ਪਰਫਿਊਮ ਪਤਾ ਨਹੀਂ ਕਿੱਥੇ ਰੱਖਿਆ ਵਾ ਮੈਂ 10 ਮਿੰਟ। ਸੰਦੀਪ! ਓ ਸੰਦੀਪ!
ਹਾਂਜੀ।
ਮੈਂ ਨਾ ਅ, ਮਾਨਤ ਕੋਲੋਂ ਹੋਵਾਂ। ਆ ਗਿਆ ਮੈਂ ਅੱਧੇ ਪੌਣੇ ਘੰਟੇ 'ਚ।
ਇੰਨੀ ਜਲਦੀ ਤਿਆਰੀ ਖਿੱਚਣ ਡਏ ਤੁਸੀਂ ਮੈਨੂੰ ਦੱਸਿਆ ਨਹੀਂ ਪੁੱਛਿਆ ਨਹੀਂ।
ਦੱਸਣਾ ਮੈਂ ਕੀ ਸੀ, ਤੂੰ ਉੱਥੇ ਜਾ ਕੇ ਕੀ ਕਰਨਾ ਤੂੰ ਕਹਿਣਾ ਕੁੜੀ ਨੂੰ ਮੈਂ ਨਾਲ ਲੈ ਆਵਾਂ ਤੇ ਮੈਂ ਅਜੇ ਲਿਆਉਣੀ ਨੀ ਗੀ। ਮੇਰਾ ਇਰਾਦਾ ਜੇ 10 ਦਿਨ ਉੱਥੇ ਹੀ ਰਵੇ। ਹੋ ਸਕਦਾ ਤੇ ਮੈਂ ਸਕੂਲ ਨਾਲ ਗੱਲਬਾਤ ਕਰਕੇ ਨਾ ਤੇ ਉੱਥੋਂ ਹੀ ਜਾਇਆ ਕਰੂ ਕੁੜੀ ਤੇ ਉੱਥੋਂ ਹੀ ਆਇਆ ਕਰੂਗੀ।
ਹਾਏ ਨਹੀਂ ਏਦਾਂ ਨਾ ਕਰਿਓ। ਉਹਨੂੰ ਇੱਥੇ ਲੈ ਕੇ ਆਇਓ ਛੁੱਟੀਆਂ ਤੋਂ ਬਾਅਦ।
ਇੱਥੇ ਤੇ ਨਾਲੇ ਤੁਹਾਡਾ ਕਪੱਤ ਰਹਿੰਦਾ ਵਾ ਤੇ ਨਾਲੇ ਉਹਦੀ ਨਾਨੀ ਗੱਲ ਕਹਿਣ ਡਈ ਸੀ ਵੀ ਮੈਂ ਰੱਖਣਾ ਵਾ ਥੋੜਾ ਚਿਰ। ਤੇ ਮੈਂ ਸਕੂਲੇ ਗੱਲ ਕਰਕੇ ਪ੍ਰਿੰਸੀਪਲ ਨਾਲ ਤੇ ਬੱਸ ਦਾ ਰੂਟ ਚੇਂਜ ਕਰਾ ਦਿੰਦਾ ਵਾ ਉਧਰ ਦਾ ਪਵਾ ਦਿੰਦਾ ਮੇਤੜੇ ਵਾਲੇ ਪਾਸੇ ਦਾ।
ਤੁਸੀਂ ਮੈਨੂੰ ਵੀ ਨਾਲ ਲੈ ਜਾਓ ਮੈਂ ਵੀ ਮਿਲ ਆਉਂਗੀ।
ਤੂੰ ਕੀ ਕਰਨਾ ਉੱਥੇ ਜਾ ਕੇ ਇੱਥੇ ਤੇ ਤੁਹਾਡੀ ਬਣਦੀ ਨੀ ਗੀ ਉੱਥੇ ਜਾ ਕੇ ਫੇਰ ਕੁੜੀ ਦੇ ਨਾਲ ਤੂੰ ਕਈ ਗੱਲਾਂ ਬਾਤਾਂ ਹੁੰਦੀਆਂ ਵਾਂ। ਆਪਾਂ ਫੇਰ ਜਾਵਾਂਗੇ ਕਿਸੇ ਦਿਨ ਅੱਜ ਮੈਂ ਇਕੱਲਾ ਹੋਣਾ ਵਾ।
ਪਰ ਜਾਣਾ ਤੇ ਤੁਸੀਂ ਚੱਲ ਜਾਓ ਮਿਲ ਆਓ ਪਰ ਮੈਂ ਸਕੂਲ ਨਹੀਂ ਉੱਧਰ ਪੈਣ ਦੇਣੀ।
ਚੱਲ ਉਹ ਵੀ ਵੇਖ ਲਾਂਗੇ ਕੀ ਪਤਾ ਜੇ ਹੋਣਾ ਵਾ ਕਿ ਨਹੀਂ ਹੋਣਾ ਤੂੰ ਪਹਿਲੋਂ ਹੀ ਜੇ ਤੈਨੂੰ ਮੈਂ ਦੱਸਦਾ ਤੇ ਤੂੰ ਪਹਿਲੋਂ ਹੀ ਨਾ ਕਰੀ ਜਾ ਅਗਲੇ ਪਾਸਿਓਂ।
ਚੱਲ ਜਾਓ ਜਾਓ ਦਸ ਮਿੰਟ ਪਰ ਜਲਦੀ ਆਇਓ।
ਨਵੀਂ ਨੂੰ ਲੈ ਜਾ ਨਾਲ ਕਿ ਜਾਂ? ਸਕੂਲੇ ਜਾਣਾ ਹੋਣਾ ਉਹਨੇ ਫਿਰ।
ਨਵੀਂ ਨੂੰ ਨਵੀਂ ਨੂੰ ਨਹੀਂ ਮੈਂ ਘੱਲਣਾ ਉਹਨੇ ਨਹੀਂ ਜਾਣਾ।
ਅਜੇ ਟਿਊਸ਼ਨ ਵੀ ਟਿਊਸ਼ਨ ਘੱਲਣਾ ਹੋਣਾ ਹੁਣ ਤੇ ਸਵੇਰੇ ਸਕੂਲੇ ਜਾਣਾ ਹੋਣਾ ਮੇਰਾ ਕੀ ਪਤਾ ਜੇ ਰਾਤ ਲੱਗ ਗਈ ਮੈਂ ਰਾਤ ਹੀ ਰਹਿ ਹੋਣਾ ਵਾ।
ਟਿਊਸ਼ਨ ਤੇ ਆਓ। ਰਾਤ ਕਿਉਂ ਰਹਿਣਾ ਵਾ ਫਿਰ ਤੁਸੀਂ ਮੈਨੂੰ ਵੀ ਨਾਲ ਲੈ ਜਾਓ ਜੇ ਰਾਤ ਰਹਿਣਾ।
ਜੇ ਕੁੜੀ ਨੇ ਜ਼ਿਆਦਾ ਜ਼ੋਰ ਲਾਇਆ ਤੇ ਫਿਰ ਮੈਨੂੰ ਰਹਿਣਾ ਪੈਣਾ ਉਦਾਂ ਮੈਂ ਦੋਵਾਂ ਘੰਟਿਆਂ 'ਚ ਵਾਪਸ ਆ ਜਾਣਾ। ਕਰੀ ਸੱਚਾ ਪਾਤਸ਼ਾਹ ਚੜ੍ਹਦੀਆਂ ਕਲਾ ਕਰੇ ਮਹਾਰਾਜ।
ਨਵੀਂ ਕਿੱਥੇ ਚੱਲਿਆ ਵਾ?
ਇੱਥੇ ਹੀ ਚੱਲਿਆ ਵਾਂ।
ਉਰੇ ਆ ਮੇਰਾ ਪੁੱਤ।
ਕੀ ਆ?
ਆ ਪਾਣੀ ਡੋਲਿਆ ਮੇਰੇ ਤੇ ਮੈਂ ਵੈਪਰ ਫੇਰਦਾ।
ਮੈਂ ਤਾਈਓ ਚੱਲਿਆ ਤੂੰ ਕੰਮ ਤੇ ਕੰਮ ਹੀ ਸੁੱਟੀ ਜਾਂਦੀ ਆ।
ਹਾਏ ਮੈਂ ਦਾਲ ਵੀ ਹਲੇ ਧਰਨੀ ਹਨੇਰਾ ਹੋਣ ਡਿਆ ਵਾ।
ਤੇ ਐਵੇਂ ਹੀ ਧਰ ਲੈ ਤੇ ਮੈਨੂੰ ਕੀ ਕਹਿੰਨੀ ਆ?
ਨਹੀਂ ਤੂੰ ਏਦਾਂ ਨਾ ਨਾ ਕਰ ਉਹ ਤੇਰੇ ਤੇ ਪਾਪਾ ਨੇ ਮੈਨੂੰ ਗੁੱਸੇ ਹੋਣਾ ਵਾ।
ਤੇ ਮੈਂ ਕੀ ਕਰਨਾ ਮੈਂ ਚੱਲਾਂ ਮੈਨੂੰ ਵੀ ਬਾ ਵੀ ਐਵੇਂ
ਫਿਰ ਨਿਕਲ ਜਾਣਾ ਵਾ ਤੂੰ। ਲਾ ਇਹਨੂੰ ਮੋਟਰਸਾਈਕਲ ਨੂੰ। ਉਹ ਮੁੰਡਾ ਮੰਨਦਾ ਨਹੀਂ ਕਿਤੇ ਸੁਣਦਾ ਨਹੀਂ ਕੀ ਕਹਿਣ ਡਿਆ
ਗੇਟ ਖੋਲ ਵੀ ਜਾ ਕੇ ਜਾ ਗੇਟ ਖੋਲ।
ਮੈਂ ਨਹੀਂ ਖੋਲਣਾ ਜਾ ਦਫਾ ਹੋ। ਸਿਖਰ ਦੁਪਹਿਰੇ ਮੁੰਡਾ ਮੋਟਰਸਾਈਕਲ ਲੈ ਕੇ ਚਲ ਗਿਆ ਵਾ। ਕੀ ਇਹਦਾ ਇਲਾਜ ਕਰਾਂ ਮੈਂ? ਜੇ ਇਹਦਾ ਪਿਓ ਇੱਥੇ ਟੱਕਰ ਗਿਆ ਤੇ ਮੈਨੂੰ ਵੀ ਝਿੜਕਾ ਵਰਾਊਗਾ ਤੇ ਨਾਲੇ ਆਪ ਖਾਊਗਾ। ਮੇਰਾ ਤੇ ਆਪਣਾ ਸਰੀਰ ਨਹੀਂ ਠੀਕ। ਸਰੀਰ ਮੇਰਾ ਠੰਡਾ ਹੋਇਆ ਭਲਾ ਬੀਪੀ ਚੈੱਕ ਕਰਾਂ ਆਪਣਾ। ਬੀਪੀ ਵਾਲੀ ਮਸ਼ੀਨ ਵੀ ਪਤਾ ਨਹੀਂ ਕਿੱਥੇ ਆ। ਬੀਪੀ ਚੈੱਕ ਕਰਾਂ ਆਪਣਾ।
ਇਹਨਾਂ ਮੈਨੂੰ ਬੜਾ ਮੁੰਡੇ ਨੇ ਤੰਗ ਕੀਤਾ ਵਾ। ਐਡਾ ਹੈਗਾ ਕਿਤੇ ਖਰਾਬ ਏ। ਤੇ ਕਿਸੇ ਪਾਸੇ ਮੇਰੀ ਜਾਨ ਨਹੀਂ ਛੱਡਦਾ। ਜੇ ਕੁੜੀ ਗਈ ਆ ਤੇ ਹੁਣ ਇਹ ਉਦੋਂ ਵੀ ਜ਼ਿਆਦਾ ਤੰਗ ਕਰਨ ਡਿਆ ਵਾ। ਉਹ ਤਾਂ ਫੇਰ ਮੇਰੇ ਆਖੇ ਲੱਗਦੀ ਸੀ, ਇਹ ਤੇ ਐਡਾ ਹੈਗਾ ਨਾ, ਆਖੇ ਇਹ ਧੇਲੇ ਦਾ ਨਹੀਂ ਲੱਗਦਾ। ਹਾਏ ਰੱਬਾ, ਮੇਰਾ ਤੇ ਸਿਰ ਬੜਾ ਪਾਟਣ ਡਿਆ ਵਾ। ਘਰ ਵੀ ਕੋਈ ਹੈ ਨਹੀਂ, ਹੁਣ ਮੈਂ ਕੀ ਕਰਾਂ, ਕਿੱਥੇ ਜਾਵਾਂ? ਹਾਏ, ਬੀਪੀ ਲੱਗਦਾ ਘਟ ਗਿਆ ਵਾ।
ਮੰਮੀ ਜੀ।
ਨਵੀਂ ਆ ਗਿਆ ਲੱਗਦਾ। ਨਵੀਂ ਉਰੇ ਆ ਦੌੜ ਕੇ।
ਹਾਂਜੀ।
ਹਾਏ, ਮੇਰਾ ਤੇ ਬੀਪੀ ਬੜਾ ਘਟ ਗਿਆ ਵਾ, ਜਾਂ ਪਾਣੀ ਲਿਆ ਕੇ ਦੇ, ਨਾਲੇ ਮੈਨੂੰ ਦਵਾਈ ਲਿਆ ਦੇ ਸਟੋਰ ਚੋਂ।
ਮੈਂ ਅੱਗੇ ਬਾਹਰ ਗਿਆ ਸੀ ਵੀ ਤੂੰ ਕੰਮ ਤੇ ਕੰਮ ਦੱਸਣੇ, ਹੁਣ ਤੂੰ ਫੇਰ ਕੰਮ ਤੇ ਕੰਮ ਦੱਸੀ ਜਾਨੀ ਆ।
ਹਾਏ ਹਾਏ, ਮੈਂ ਤੈਨੂੰ ਕਾਹਦੇ ਕੰਮ ਦੱਸਣ ਡਈ ਆ? ਹੱਦ ਹੋ ਗਈ ਤੇਰੇ ਵਾਲੀ। ਮੇਰਾ ਤੇ ਸਰੀਰ ਨਹੀਂ ਆਸਰਾ ਕਰਨਾ, ਮੇਰੇ ਤੇ ਆਵੇ ਬੀਪੀ ਵੀ ਸਾਰਾ ਘਟਿਆ ਵਾ।
ਤੇ ਮੈਂ ਕੀ ਕਰਾਂ, ਜਾ ਕੇ ਜਾਓ, ਆਪੇ ਚੱਲ ਜਾਓ। ਮੇਰਾ ਨੀ ਮਨ ਕਰਦਾ ਤੁਹਾਡੇ ਕੰਮ ਕਰਨ ਨੂੰ, ਵੀ ਵੀ ਤੁਹਾਡੇ ਕੰਮ ਆ।
ਹਾਏ ਹਾਏ, ਮੈਂ ਤੈਨੂੰ ਆਹ ਕੰਮ ਨੂੰ ਪਾਲਣ ਡਈ ਐ ਵੀ ਤੂੰ ਮੈਨੂੰ ਠੋਕ ਠੋਕ ਕੇ ਗਾੜੀ ਜਵਾਬ ਦਵੇ। ਮੈਨੂੰ ਤੇਰੇ ਕੋਲ ਪਾਣੀ ਦੇ ਘੁੱਟ ਦਾ ਆਸਰਾ ਨਹੀਂ ਆ।
ਐਵੇਂ। ਮੈਂ ਨਹੀਂ ਲੈ ਕੇ ਦੇਣਾ, ਆਪੇ ਲਿਆਓ। ਚਲੋ ਠੀਕ ਹੈ।
ਹਾਏ, ਅੱਜ ਮੇਰੀ ਮਾਂ ਤੇ ਇੱਥੇ ਹੁੰਦੀ ਤੇ ਮੈਨੂੰ ਪਾਣੀ ਦਿੰਦੀ, ਮੇਰਾ ਬੀਪੀ ਚੈੱਕ ਕਰਦੀ। ਇਹ ਤੇ ਮੇਰਾ ਆਪਣਾ ਹੋ ਕੇ ਵੇਖ ਲਓ ਆਹ ਕੁਛ ਕਰਨ ਡਿਆ ਵਾ। ਉਹ ਤੇ ਮੈਨੂੰ ਫਿਰ ਵੀ ਪੁੱਛਦੀ ਆ। ਇਹ ਮੁੰਡਾ ਮੈਨੂੰ ਇੰਨੇ ਤੰਗ ਕਰੂਗਾ, ਮੈਂ ਤੇ ਕਦੀ ਸੋਚਿਆ ਨਹੀਂ। ਹਲੇ ਹੈ ਨਿੱਕਾ ਵਾ, ਜੇ ਵੱਡਾ ਹੋ ਗਿਆ ਤੇ ਇਹਨਾਂ ਤੇ ਮੇਰੇ ਥਾਂ ਆਖੇ ਨਹੀਂ ਲੱਗਣਾ। ਹੁਣ ਮੈਂ ਕਰਾਂ ਤੇ ਦੱਸ ਕਰਾਂ ਕੀ? ਮੈਨੂੰ ਤਾਂ ਪਾਣੀ ਦੇ ਘੁੱਟ ਦੀ ਵੀ ਆਸ ਹੈ ਨਹੀਂ ਇੱਕੋ। ਆਏ ਆਏ, ਮੈਂ ਤੇ ਇੰਨਾ ਇੰਨਾ ਲਾਡ ਪਿਆਰ ਵੀ ਕਰਦੀ ਆ, ਹਾਂ ਖੂਨ ਸਫੇਦ ਹੋ ਗਿਆ। ਇਹ ਤੇ ਮੇਰਾ ਆਪਣਾ ਖੁਦ ਦਾ ਢਿੱਡ ਦਾ ਜਾਇਆ ਹੀ ਉਹ ਤੇ ਤਾਂ ਵੀ ਨਹੀਂ ਮੇਰਾ ਬਣ ਡਿਆ। ਤੇ ਮੈਂ ਮਾਨਤ ਨਾਲ ਕਿੱਦਾਂ ਵਿਤਰੇ ਪਾਉਂਦੀ ਰਹੀ ਆ। ਏਦਾਂ ਨਹੀਂ ਸੀ ਮੈਨੂੰ ਚਾਹੀਦੀ। ਮਾਨਤ ਨੂੰ ਮੈਂ ਕਰਦੀ ਆ ਫੋਨ ਕਰਕੇ ਤੇ ਉਹਦੀ ਰਾਜੀ ਬਾਜੀ ਪੁੱਛਦੀ ਤੇ ਨਾਲੇ ਉਹਨੂੰ ਮੈਂ ਕਹਿੰਦੀ ਤੂੰ ਆ ਜਾ।
ਮਤਲਬ ਲੰਮੀ ਪਈਆਂ।
ਹਾਂਜੀ।
ਹੋਰ ਕੀ ਬਣਦਾ? ਮੈਂ ਤੇ ਫਿਰ ਦੁਪਹਿਰੇ ਦੁਪਹਿਰੇ ਆ ਗਿਆ ਹੋ ਗਿਆ ਉੱਥੋਂ।
ਮੈਂ ਤਾਂ ਠੀਕ ਨਹੀਂ, ਤੁਹਾਡੇ ਮਗਰੋਂ ਮੇਰਾ ਤਾਂ ਬੀਪੀ ਘਟ ਗਿਆ।
ਕੀ ਗੱਲ ਹੋ ਗਈ ਆ?
ਪਤਾ ਨਹੀਂ ਕੀ ਹੋਇਆ, ਚੱਕਰ ਜੇ ਆਏ ਤੇ ਬੀਪੀ ਘਟ ਗਿਆ ਨਾਲ ਹੀ।
ਹੂੰ ਦਵਾਈ ਦਵਾਈ ਲਈ ਕਿ ਨਹੀਂ?
ਦਵਾਈ ਦੀ ਸੁਣ ਲਓ, ਮੈਂ ਨਵੀਂ ਨੂੰ ਆਖਿਆ ਮੈਨੂੰ ਦਵਾਈ ਲਿਆ ਦੇ ਤੇ ਪਾਣੀ ਦਾ ਘੁੱਟ ਦੇ, ਨਾ ਉਹਨੇ ਪਾਣੀ ਦਿੱਤਾ ਤੇ ਨਾ ਮੈਨੂੰ ਦਵਾਈ ਲਿਆ ਕੇ ਦਿੱਤੀ ਆ।
ਹੂੰ ਤੇ ਪਤਾ ਲੱਗਦਾ ਕੁੜੀ ਮੁੰਡੇ ਦਾ? ਪਤਾ ਲੱਗਦਾ ਲੱਗਦਾ ਵਾ ਨਾ ਕੁੜੀ ਦਾ ਤੇ ਕੁੜੀ ਇੱਥੇ ਹੁੰਦੀ ਨਾਲੇ ਤੈਨੂੰ ਦਵਾਈ ਦਿੰਦੀ ਨਾਲੇ ਤੈਨੂੰ ਸਾਂਭਦੀ ਉਹ।
ਲੱਗਾ ਵਾ ਪਤਾ।
ਤੇ ਮੁੰਡਾ ਕਿੱਥੇ ਆ?
ਮੈਨੂੰ ਤੇ ਆਪ ਨਹੀਂ ਪਤਾ ਉਹ ਕਿੱਥੇ ਆ।
ਉਹਨੂੰ ਕਿਹਾ ਨਹੀਂ ਮੈਨੂੰ ਦਵਾਈ ਦੇ।
ਉਹਨੂੰ ਤੇ ਮੈਂ ਕਿਹਾ ਮੈਨੂੰ ਲਿਆ ਕੇ ਦੇ ਦਵਾਈ ਲਿਆ ਕੇ ਦੇ।
ਹੁਣ ਖਾਧੀ ਆ ਕਿ ਨਹੀਂ ਖਾਧੀ ਨਹੀਂ ਤੇ ਮੈਂ ਲਿਆ ਕੇ ਦਵਾਂ।
ਦਵਾਈ ਲਿਆ ਕੇ ਦਓ ਮੇਰੇ ਕੋਲ ਤਾਂ ਉੱਠਿਆ ਨਹੀਂ ਜਾਣ ਡਿਆ।
ਕੋਈ ਨਹੀਂ ਮੈਂ ਲਿਆ ਦਿੰਦਾ ਇੱਥੇ ਹੋਣੀ ਪਈ ਮੇਰੇ ਕੋਲ ਬੀਪੀ ਚੈੱਕ ਕੀਤਾ ਕਿ ਵਧਿਆ ਕਿ ਘਟਿਆ ਵਾ?
ਮੇਰਾ ਤਾਂ ਬੀਪੀ ਘਟਿਆ ਵਾ।
ਘਟਿਆ ਤੇ ਕੋਈ ਨਹੀਂ ਵਧਣ ਵਾਲੀ ਦਵਾਈ ਦੇ ਦਿੰਦੇ ਆ।
ਹਾਂ।
ਤੇ ਚਲੋ ਉੱਥੇ ਮੈਂ ਫਿਰ ਦੋ ਤਿੰਨ ਘੰਟੇ ਬੈਠਾ ਮੈਂ ਕਿਹਾ ਚੱਲ ਮੈਂ ਚੱਲਦਾ ਵਾਂ। ਕੁੜੀ ਤੇ ਬੜੀ ਖੁਸ਼ ਵਾ ਉੱਥੇ ਤੇ।
ਅੱਛਾ।
ਉਹ ਨਾਨਾ ਉਹਦਾ ਆਂਦਾ ਵੀ ਮੈਂ ਤਾਂ ਇੱਥੇ ਹੀ ਪੜ੍ਹਨੇ ਪਾ ਦੇਣੀ ਆ। ਤੇ ਮੈਂ ਕਿਹਾ ਚੱਲ ਇੱਕ ਵਾਰੀ ਮੈਂ ਪੁੱਛ ਲੈਣਾ ਦੀ ਮੰਮੀ ਨੂੰ ਮੁੜ ਕੇ ਉਹ ਨਾ ਗੁੱਸਾ ਕਰੇ। ਤੇ ਹਾਂ ਗੱਲਾਂ ਬਾਤਾਂ ਉੱਥੇ ਡੇ ਆ ਕਰਨ।
ਨਹੀਂ ਨਹੀਂ ਉੱਥੇ ਨਹੀਂ ਪੜਨੇ ਪਾਉਣੀ ਆਪਾਂ।
ਹੂੰ।
ਇੱਥੇ ਹੀ ਲੈ ਕੇ ਆਉਣੀ ਆ। ਮੈਨੂੰ ਹੁਣ ਅਹਿਸਾਸ ਹੋਣ ਡਿਆ ਵਾ।
ਅਹਿਸਾਸ ਹੋਣ ਡਿਆ ਮੁੜ ਕੇ ਨਾ ਨਾ ਫਿਰ ਉਹ ਪੰਗਾ ਪਵੇ ਹੁਣ ਤੇ ਉੱਥੇ ਐਡਮਿਸ਼ਨ ਉਹਦੀ ਇਹਨਾਂ ਕਰਾ ਦੇਣੀ ਨਾਲੇ ਐਡਮਿਸ਼ਨਾਂ ਚਾਲੂ ਹੋਈਆਂ ਵਾ ਫਿਰ ਦੁਬਾਰਾ।
ਨਵੀਂ ਨੇ ਖੋਲਤੀਆਂ ਮੇਰੀਆਂ ਅੱਖਾਂ ਅੱਠਾਂ ਦਸਾਂ ਦਿਨਾਂ 'ਚ ਹੀ।
ਹੂੰ। ਹੂੰ।
ਪਰ ਉਹਨੇ ਹੁਣ ਹੁੰਦੀ ਉਹ ਮੇਰੇ ਲਾਗੇ ਤਾਂ ਉਹਨੇ ਮੈਨੂੰ ਪਾਣੀ ਵੀ ਦੇਣਾ ਸੀ ਤੇ ਦਵਾਈ ਵੀ ਦੇਣੀ ਸੀ।
ਆਵਾਜ਼ ਤੇ ਤੇਰੀ ਅ- ਅਜੇ ਵੀ ਪਟਾਕੇ ਪਾਉਣ ਡਈ ਭਾਵੇਂ ਤੇਰਾ ਬੀਪੀ ਘਟਿਆ ਹੀ ਆ। ਤੇ ਪਤਾ ਨਹੀਂ ਕੁੜੀ ਨੂੰ ਤੂੰ ਕਿੰਨੇ ਕੁ ਜ਼ੋਰ ਦੀ ਤੂੰ ਗੁੱਸੇ ਹੁੰਦੀ ਰਹੀ ਜਿਹੜੀ ਆਉਣ ਦਾ ਨਾਂ ਨਹੀਂ ਲੈਂਦੀ।
ਤੇ ਵਾ
ਉਹਨੂੰ ਮੈਂ ਇੱਕ ਵਾਰੀ ਪੁੱਛਿਆ ਮੈਂ ਕਿਹਾ ਮਾਂ ਤੇ ਚੱਲੀਏ। ਆਂਦੀ ਪਾਪਾ ਮੇਰਾ ਨਹੀਂ ਅਜੇ ਜੀ ਕਰਦਾ ਜਾਣ ਨੂੰ। ਮੈਨੂੰ ਦਸ ਦਿਨ ਹੋਰ ਰਹਿਣ ਦਿਓ ਜੇ ਇੱਥੇ। ਏਦਾਂ ਕਹਿੰਦੀ ਉਹ। ਤੇ ਮੋਹ ਹੋਵੇ ਤੇਰੇ 'ਚ ਤੇ ਉਹ ਵੀ ਨਾ ਆਵੇ।
ਚੱਲ ਚੱਲ ਹੁਣ ਹੌਲੀ ਹੌਲੀ ਤੇਲ ਮੂੰਹ ਪਊਗਾ।
ਤੂੰ ਉਹਨੂੰ ਫੋਨ ਕਰਕੇ ਪੁੱਛ ਲਈ ਨਾ ਇੱਕ ਵਾਰੀ। ਉਹਨੂੰ ਫੋਨ ਕਰਕੇ ਪੁੱਛ ਲਈ ਕਿੱਥੋਂ ਬੋਲਦੀ ਆ ਉਹ।
ਕੋਈ ਨਹੀਂ ਮੈਂ ਪੁੱਛ ਲਊ ਲਿਆ ਲਾ ਕੇ ਦਓ ਮੈਨੂੰ ਫੋਨ।
ਮੈਂ ਤਾਂ ਫੋਨ ਤਾਂ ਗੱਡੀ 'ਚ ਹੀ ਰਹਿ ਗਿਆ ਲੈਂਦਾ ਨਹੀਂ ਗਿਆ ਮੇਰੇ ਕੋਲ। ਉਹ ਗੱਡੀ 'ਚ ਪਿਆ ਕੱਢਣ ਵਾਲਾ ਵਾ। ਉਹਨੇ ਕੱਢ ਲਿਆ ਨਵੀਂ। ਨਾ ਪ੍ਰੀਤ ਉਹ ਨਾ ਪ੍ਰੀਤ ਗੱਲ ਸੁਣ।
ਹਾਂਜੀ ਆ ਗਏ ਜੇ ਪਾਪਾ
ਤੈਨੂੰ ਪਤਾ ਨਹੀਂ ਵੀ ਆ ਗਿਆ ਵਾ ਮੈਂ ਤਾਂ ਤੈਨੂੰ ਪਤਾ ਨਹੀਂ ਵੀ ਆਇਆ। ਜਾ ਮੇਰਾ ਗੱਡੀ 'ਚੋਂ ਫੋਨ ਫੜ ਕੇ ਲਿਆ। ਉਹ ਗੱਡੀ 'ਚ ਪਿਆ ਹੀ ਜਾ ਲਿਆ ਭੱਜ ਕੇ।
ਲਿਓ ਨਾ
ਗਰਮ ਨਾ ਹੋ ਜੇ ਧੁੱਪ ਅੱਗੇ ਬੜੀ ਆ। ਤੱਤਾ ਫੋਨ ਹੋ ਜਾਏ ਫਿਰ ਬੰਦ ਹੋ ਜਾਂਦਾ ਫਿਰ ਕੁੜੀਆ ਅੱਜ ਕੱਲ ਗਰਮੀ ਬੜੀ ਆ। ਤੇ ਹੋਰ ਰੋਟੀ ਪਾਣੀ ਖਾਧਾ ਕਿ ਨਹੀਂ?
ਰੋਟੀ ਤੇ ਮੈਂ ਹਲੇ ਖਾ ਲਈ ਸੀ।
ਹੂੰ ਕੰਮ ਥੋੜਾ ਕਰਿਆ ਕਰਨਾ। ਤੇ ਆਪਣੀ ਮਾਂ ਨੂੰ ਨਾ ਤੂੰ ਦਵਾਈ ਪੁੱਛੀ ਆ ਤੇ ਨਾ ਤੂੰ ਉਹਦਾ ਬੀਪੀ ਚੈੱਕ ਕੀਤਾ ਕੀ ਗੱਲ ਕਿਹਨੇ ਕਰਨਾ ਕੰਮ ਇਹ?
ਕਿਹਾ ਹੀ ਨਹੀਂ ਮੰਮੀ ਨੇ।
ਤੇ ਜੇ ਮਗਰੋਂ ਘਰ ਡੇਪੀ ਤੇ ਕਿੱਦਾਂ ਉਹਨੂੰ ਮੁੜ ਕੇ ਖੜਨਾ ਵਾ?
ਮੰਮੀ ਨੇ ਕਿਹਾ ਹੀ ਨਹੀਂ ਕਹਾ।
ਉਹ ਤੇ ਕਹਿੰਦੀ ਮੈਂ ਕਿਹਾ ਵਾ ਮੇਰੇ ਆਖੇ ਨੀ ਲੱਗਦਾ।
ਮੰਮਾ ਕਦੋਂ ਗਿਆ ਤੁਸੀਂ?
ਹੱਦ ਹੋ ਗਈ ਭਰਾਵਾ ਤੇਰੇ ਵਾਲੀ ਵੀ। ਝੂਠ ਦਾ ਵੀ ਬੜਾ ਲਬੰਦਾ ਤੂੰ ਤੇ।
ਮੈਂ ਨਹੀਂ ਤੁਸੀਂ ਕਦੋਂ ਗਿਆ ਯਾਰ?
ਮੈਂ ਤੇ ਤੈਨੂੰ ਕਿਹਾ ਮੈਨੂੰ ਪਾਣੀ ਦੇ ਤੂੰ ਉਹ ਘੁੱਟ ਨਾ ਦਿੱਤਾ ਜੇ ਤੈਨੂੰ ਮੈਂ ਕਿਹਾ ਮੈਨੂੰ ਦਵਾਈ ਲਿਆ ਦੇ ਸੋਨੂੰ ਡਾਕਟਰ ਕੋ ਉਹ ਨਹੀਂ ਲਿਆ ਕੇ ਦਿੱਤੀ ਤੂੰ।
ਮੈਂ ਲੈ ਕੇ ਆ ਸਕਦਾ ਸੀ ਤੁਸੀਂ ਤੇ ਜੇ ਉਹ ਕਿਹਾ ਹੀ ਨਹੀਂ ਮੈਨੂੰ ਕਿੱਦਾਂ ਪਤਾ ਲੱਗਣਾ ਸੀ ਤੁਹਾਨੂੰ ਕੀ ਹੋਇਆ?
ਅੱਛਾ। ਤੈਨੂੰ ਨਹੀਂ ਪਤਾ ਲੱਗਦਾ।
ਬੰਦਾ ਬਣ ਜਾ ਜਾ ਇਹਨੂੰ ਦਵਾਈ ਦੇ ਉਥੋਂ ਉਹ ਬੈਗ 'ਚ ਪਈ ਉਹ। ਬੀਪੀ ਘਟਿਆ ਵਾ ਵਧਣ ਵਾਲੀ ਦੇ ਦਵਾਈ ਇਹਨੂੰ।
ਇਹਨੂੰ ਫੇਰ ਦਾ ਪਤਾ ਵਾ।
ਉਦਾਂ ਕਹੀ ਜਾਂਦੇ ਆ।
ਜਾ ਜਾ ਪੁੱਤ ਮੇਰਾ ਜਾ। ਹੈਲੋ।
ਹੈਲੋ।
ਅਮੰਦ ਕੀ ਹਾਲ ਚਾਲ?
ਪਾਪਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਕੀ ਹਾਲ ਚਾਲ ਵਾ?
ਵਧੀਆ ਠੀਕ ਤੁਸੀਂ ਸੁਣਾਓ?
ਆ ਮੰਮਾ ਆਪਣੀ ਨਾਲ ਗੱਲ ਕਰੀ।
ਹੈਲੋ। ਮੰਤ ਕੀ ਹਾਲ ਚਾਲ ਆ?
ਅੰਮਾ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਠੀਕ ਠਾਕ ਆ?
ਹਾਂਜੀ।
ਹੂੰ ਕੀ ਕਰਨ ਡਈ ਆ?
ਕੁਝ ਨੀ ਬਸ ਸਬਜ਼ੀ ਕੱਟ।
ਕੇ ਹਟੀ ਸੀ ਤੁਸੀਂ ਸੁਣਾਓ ਠੀਕ ਠਾਕ ਜੇ?
ਹਾਂਜੀ ਹਾਂਜੀ ਵਧੀਆ ਠੀਕ ਠਾਕ ਆ। ਨਾਨੀ ਨਾਨਾ ਠੀਕ ਠਾਕ ਆ?
ਹਾਂਜੀ ਸਭ ਵਧੀਆ ਠੀਕ ਠਾਕ।
ਹੂੰ।
ਹਾਂਜੀ।
ਮੇਰਾ ਤੇ ਪੁੱਤ ਬੀਪੀ ਘਟਿਆ ਸੀ ਮੈਂ ਤੇ ਠੀਕ ਨਹੀਂ ਸੀ।
ਠੀਕ ਹੁਣ ਠੀਕ ਜੇ ਜਾਂ ਨਹੀਂ?
ਨਾ ਮੈਂ ਕਿੱਥੇ ਠੀਕ ਆ ਤੂੰ ਆ ਜਾਂਦੀ ਆ ਆਪਣੇ ਪਾਪਾ ਨਾਲ।
ਮੰਮੀ ਮੈਂ ਤੇ ਹਾਲੇ ਦਸ ਪੰਦਰਾਂ ਦਿਨ ਹੋਰ ਰਹਿਣਾ ਮੈਂ ਤੇ ਮਾਸੀ ਕੋ ਗਈ ਨੀ ਐਤਕਾਂ। ਮਾਸੀ ਕੋ ਹੁਣ ਮੈਂ ਜਾਊਂਗੀ ਪੰਜਾਂ ਛੇਆਂ ਦਿਨਾਂ ਬਾਅਦ।
ਹੂੰ।
ਤੇ ਹਾਲੇ ਮੈਂ ਮਾਸੀ ਕੋ ਰਹਿ ਕੇ ਆਉਣਾ ਸੀ। ਤਾਂ ਕਰਕੇ ਮੈਂ ਦਸ ਪੰਦਰਾਂ ਦਿਨ ਹੋਰ ਰਹਿਣਾ ਵਾ।
ਅੱਛਾ।
ਮੈਂ ਵੀ ਠੀਕ ਆ।
ਨਵੀਂ ਠੀਕ ਆ ਨਵੀਂ ਤੇ ਮੇਰੇ ਮਾਸਾ ਨੀ ਆਖੇ ਲੱਗਦਾ ਨਵੀਂ ਨੂੰ ਮੈਂ ਕਿਹਾ ਮੇਰੀ ਮੈਡੀਸਨ ਲਿਆ ਦੇ ਉਹ ਵੀ ਨੀ ਲਿਆ ਕੇ ਦਿੱਤੀ ਤੇ ਜੇ ਮੈਂ ਆਖਿਆ ਮੈਨੂੰ ਪਾਣੀ ਦਾ ਗਲਾਸ ਦੇ ਤੇ ਉਹ ਵੀ ਨੀ ਦਿੱਤਾ।
ਚੱਲ ਕੋਈ ਗੱਲ ਨੀ ਪਾਪਾ ਕੋ ਮੰਗਾ ਲੋ।
ਹਾਂ ਮੈਡੀਸਨ ਤੇ ਪਾਪਾ ਨੇ ਲਿਆ ਹੀ ਦੇਣੀ ਆ ਤੇ ਪਰ ਤੂੰ ਆ ਜਾਂਦੀ ਆ ਤੇ ਵਧੀਆ ਗੱਲ ਸੀ।
ਹਾਂਜੀ। ਕੋਈ ਨੀ ਮੈਂ ਆ ਜਾਊਂਗੀ ਮੰਮੀ ਦਸ ਪੰਦਰਾਂ ਦਿਨਾਂ ਨੂੰ।
ਹੂੰ।
ਹਾਂਜੀ।
ਚਲੋ ਠੀਕ ਆ ਮੇਰੇ ਪੁੱਤ ਫਿਰ।
ਓਕੇ।
ਅਸੀਂ ਆਵਾਂਗੇ ਉੱਦਾਂ ਵੀ ਤੈਨੂੰ ਮਿਲਣ।
ਠੀਕ ਆ।
ਓਕੇ।
ਸੰਦੀਪ ਮੇਰੀ ਗੱਲ ਸੁਣ, ਤੂੰ ਨਾ ਤੇ ਤੇਰੇ ਮੁੰਡਾ ਆਖੇ ਲੱਗਦਾ, ਨਾ ਤੇਰਾ ਟਾਈਮ ਪਾਸ ਹੁੰਦਾ ਤੇ ਨਾ ਤੇਰਾ ਕੋਈ ਕੰਮ ਲਾਗੋ ਕਰਾਉਣ ਵਾਲਾ ਹੀ ਆ। ਇਹ ਤੈਨੂੰ ਆਪਣਾ ਆਪ ਬਦਲਣਾ ਪੈਣਾ। ਜੇ ਤੂੰ ਨਹੀਂ ਬਦਲਦੀ ਤੇ ਉਹਦੀ ਨਾਨੀ ਤੇ ਨਾਨਾ ਦੇ ਵੀ ਅਸੀਂ ਕੁੜੀ ਨੂੰ ਨਹੀਂ ਇੱਥੋਂ ਘੱਲਣਾ। ਜੇ ਤੂੰ ਆਪਣਾ ਆਪ ਬਦਲਦੀ ਆ ਫੇਰ ਮੈਂ ਜ਼ੋਰ ਪਾ ਕੇ ਨਾਲ ਐਤਵਾਰ ਨੂੰ ਨਾਲ ਤੂੰ ਚੱਲ ਜੀ ਮੇਰੇ ਨਾਲ ਨਾਲ ਮੁੰਡਾ ਚੱਲ ਜੂਗਾ, ਜਾ ਕੇ ਜ਼ੋਰ ਪਾ ਕੇ ਤੇ ਫੇਰ ਲੈ ਆਵਾਂਗੇ ਕੁੜੀ ਨੂੰ ਵੀ ਇੱਕ ਵਾਰੀ ਸਾਨੂੰ ਮੌਕਾ ਦਿਓ। ਔਰ ਮੈਂ ਬਦਲਣਾ ਤੈਨੂੰ ਹੀ ਪੈਣਾ, ਫੇਰ ਹੀ ਗੱਲ ਬਣਨੀ ਤੇਰੇ।
ਕੋਈ ਨਹੀਂ ਮੈਂ ਬਦਲ ਲੈਣੀ।
ਜੇ ਤੂੰ ਨਾ ਬਦਲੀ ਤੇ ਫੇਰ ਕੁੜੀ ਹੱਥੋਂ ਜਾਂਦੀ ਲੱਗਣੀ, ਫੇਰ ਉਹਨਾਂ ਹੀ ਉੱਥੇ ਆਪੇ ਪੜ੍ਹਨੇ ਪਾ ਦੇਣੀ ਤੇ ਆਪੇ ਸਭ ਕੁਝ ਕਰਨਗੇ।
ਕੋਈ ਨਹੀਂ ਉਹਨੂੰ ਹੁਣ ਮੈਂ ਧੀਆਂ ਵਾਂਗੂ ਸਮਝੂਗੀ। ਉਹ ਹੁਣ ਅੱਜ ਮੁੰਡੇ ਨੇ ਮੈਨੂੰ ਸਾਰਾ ਦੱਸਤਾ ਵਾ ਰਿਜ਼ਲਟ।
ਕਿਹੜੇ ਮੁੰਡੇ ਨੇ ਰਿਜ਼ਲਟ ਦੱਸਤਾ?
ਨਵੀਂ ਨੇ।
ਹੂੰ।
ਜਦੋਂ ਮੇਰੇ ਦੁੱਖ ਸੁੱਖ ਵੇਲੇ ਨਹੀਂ ਮੇਰੇ ਲਾਗੇ ਕਿਤੇ ਪਾਣੀ ਦਾ ਘੁੱਟ ਦਾ ਆਸਰਾ।
ਮੈਂ ਆਖੇ ਨਹੀਂ ਨਾ ਲੱਗਦਾ ਤੇਰੇ, ਤਾਈਓ ਨਹੀਂ ਲੱਗਦਾ ਆਖੇ ਕਿ ਉਹ ਆਂਦਾ ਵੀ ਉਹ ਵੀ ਡਰ ਗਿਆ ਨਾ ਕੁੜੀ ਵੱਲ ਵੇਖ ਕੇ ਵੀ ਕੁੜੀ ਨੂੰ ਵੀ ਇਦਾਂ ਪੈਂਦੀ, ਕੁੜੀ ਆਖੇ ਵੀ ਲੱਗਦੀ ਆ ਤਾਂ ਵੀ ਇਦਾਂ ਪੈਂਦੀ, ਤੇ ਜੇ ਮੈਂ ਕੰਮ ਕਰਾ ਲਿਆ ਤਾਂ ਵੀ ਉੱਥੇ ਰਹਿਣਾ, ਨਾ ਕਰਾਇਆ ਤਾਂ ਤਾਂ ਵੀ ਕੰਮ ਉੱਥੇ ਹੀ ਰਹਿਣਾ।
ਤੇ ਉਹ ਕੁੜੀ ਤੇ ਮੇਰੇ ਆਖੇ ਲੱਗਦੀ ਆ ਨਾ।
ਉਹ ਉਹ ਫਿਰ ਉਹ ਤੋਂ ਡਰਦਾ ਹੀ ਨਹੀਂਗਾ ਕੰਮ ਕਰਦਾ ਵੀ ਕੁੜੀ ਨੂੰ ਕਿਹੜੇ ਫੁੱਲ ਪਾਉਂਦੀ ਆ, ਉਹਨੂੰ ਵੀ ਇਦਾਂ ਹੀ ਪੈਂਦੀ ਅੱਗਿਓਂ ਕੰਮ ਕਰ ਲੋ ਨਾ ਕਰੋ ਕੋਈ ਫਾਇਦਾ ਨਹੀਂ ਇਹ ਘਰ ਦੇ ਵਿੱਚ।
ਚੱਲ ਕੋਈ ਨਹੀਂ ਹੁਣ ਲੈ ਆਉਂਦੇ ਆਪਾਂ ਜਾ ਕੇ।
ਅੱਜ ਤਾਂ ਨਹੀਂ ਜਾਣਾ ਅਜੇ, ਤੇ ਮ- ਐਤਵਾਰ ਨੂੰ ਜਾਊਂਗਾ ਮੈਂ।
ਅੱਜ ਤੇ ਚੱਲ ਤੁਸੀਂ ਉੱਥੋਂ ਅੱਜ ਹੀ ਆਏ ਅੱਜ ਹੀ ਥੋੜੀ ਚੱਲ ਜਾਣਾ ਵਾ।
ਹਾਂ ਹੁਣ ਤਾਂ ਮੈਂ ਆਇਆ ਵਾਂ, ਹੁਣ ਐਤਵਾਰ ਨੂੰ ਵੇਖੂੰ ਕੱਲ ਦੀ ਦਿਹਾੜੀ ਕੱਢ ਕੇ ਤਰੀਕੇ ਨਾਲ ਤੇ ਦਵਾਈ ਦੂਈ ਖਾ ਤੇ ਐਤਵਾਰ ਜਾ ਕੇ ਫਿਰ ਲੈ ਆਵਾਂਗੇ।
ਚੱਲ ਵੇਖ ਲਓ ਐਤਵਾਰ ਦਾ ਰੱਖ ਲਓ।
ਤੇ ਆਪਣੇ ਆਪ ਨੂੰ ਬਦਲਣ ਦੀ ਕੋਸ਼ਿਸ਼ ਕਰ, ਜੇ ਤੂੰ ਨਾ ਬਦਲੀ ਤੇ ਫੇਰ ਮੁਸ਼ਕਲ ਹੀ ਉਹ ਕੰਮ, ਫੇਰ ਨਹੀਂ ਉਹਨਾਂ ਕੁੜੀ ਘੱਲਣੀ।
ਨਹੀਂ ਮੈਂ ਬਦਲ ਦੂੰਗੀ।
ਤੇ ਜਦੋਂ ਜਾਣਾ ਨਾ ਉੱਥੇ ਜਾ ਕੇ ਵੀ ਆਪਣਾ ਵੇਖ ਲਈ ਹਿਸਾਬ ਕਿਤਾਬ ਕਿੱਦਾਂ ਮਿਲਣਾ ਵਾ ਥੋੜਾ ਬੜਾ, ਤੇ ਕੀ ਹਿਸਾਬ ਕਿਤਾਬ ਨਾਨੇ ਨਾਨੀ ਨੇ ਵੀ ਤੈਨੂੰ ਗੱਲਾਂ ਕਰਨੀਆਂ ਉਹ ਫਿਰ ਜਰ ਧਰ ਲਈ ਥੋੜੀਆਂ ਬਾਣੀਆਂ ਇੰਨਾ ਕਿ ਤੈਨੂੰ ਮੈਂ ਦੱਸ ਦਿੰਦਾ ਵੀ ਤੇਰੇ ਤੇ ਔਖੇ ਬੜੇ ਹੀ ਹੋ
ਚੱਲ ਕੋਈ ਨਹੀਂ ਮੇਰੀ ਧੀ ਤੇ ਮੇਰੇ ਘਰ ਆ ਜੂਗੀ ਨਾ।
ਆਹ ਔਖੇ ਤੰਗ ਬੜੇ ਹੀ ਆ ਤੇਰੇ ਹੱਥੋਂ ਵੀ। ਤੂੰ ਜਾ ਕੇ ਵੇਖ ਲਈ ਹਿਸਾਬ ਕਿਤਾਬ। ਮੈਨੂੰ ਤੇ ਅੱਗੇ ਨਾ ਮਾਨਤ ਦੀ ਨਾਨੀ ਕਹਿੰਦੀ ਵੀ KULWINDER SINGH ਤੇਰੇ ਮੂੰਹ ਨੂੰ ਕੁੜੀ ਇੱਥੇ ਆ, ਨਹੀਂ ਤੇ ਅਸੀਂ ਇਹਨੂੰ ਕਦੀ ਵੀ ਨਾ ਘੱਲੀਏ। ਤੇ ਇਹ ਮੌਕਾ ਤੇਰੇ ਹੱਥ 'ਚ ਹੀ ਆ, ਜੇ ਤੇ ਕੁੜੀ ਤੂੰ ਲਿਆਉਣੀ ਆ ਤੇ ਫਿਰ ਵਧੀਆ ਤਰੀਕੇ ਨਾਲ ਤੈਨੂੰ ਰਹਿਣਾ ਪੈਣਾ ਵਾ, ਜਾ ਕੇ ਉੱਥੇ ਗੱਲ ਕਰ ਲਈ। ਤੇ ਐਤਵਾਰ ਨੂੰ ਕੰਮ ਨਿਬੇੜ ਕੇ ਜਲਦੀ ਤੇ ਚੱਲੀਏ। ਜੇ ਤੇਰਾ ਨਹੀਂ ਦਿਲ ਲੱਗਦਾ, ਨਹੀਂ ਤੇ ਤੂੰ ਵੀ ਬਿਮਾਰ ਹੋ ਜਾਣਾ ਕੰਮ ਕਰਦੀ ਨੇ। ਉਹਨੇ ਉੱਥੇ ਮੁੜ ਕੇ ਸੋਚੀ ਜਾਣਾ ਵੀ ਪਤਾ ਨਹੀਂ ਕੀ ਗੱਲਬਾਤ ਆ।
ਸਰ ਜੀ ਕੀ ਆਪਣੀਆਂ ਤੇ ਕੀ ਪਰਾਈਆਂ? ਮੈਂ ਤੁਹਾਡੇ ਨਾਲ ਜਾਊਂਗੀ ਤੇ ਮਾਨਤ ਨੂੰ ਐਤਵਾਰ ਨੂੰ ਜਾ ਕੇ ਤੇ ਆਪਾਂ ਲੈ ਆਵਾਂਗੇ। ਤੇ ਮੈਂ ਉਹਦੇ ਨਾਨੀ ਨਾਨੇ ਨੂੰ ਵੀ ਮਨਾ ਲੂੰਗੀ ਕੋਈ ਗੱਲ ਨਹੀਂ ਜੇ ਉਹ ਗੁੱਸੇ ਨਾਰਾਜ਼ਗੀ ਹੋਣਗੇ ਵੀ ਨਾ ਤੇ ਮੈਂ ਤਾਂ ਵੀ ਮਨਾ ਲੂੰਗੀ ਉਹਨਾਂ ਨੂੰ ਕੋਈ ਨਹੀਂ।
ਚੱਲ ਵੇਖ ਲੈਨੇ ਫਿਰ ਐਤਵਾਰ ਨੂੰ ਰੈਡੀ ਰਹੋ ਫਿਰ।
ਹਾਂਜੀ।
ਐਤਵਾਰ ਨੂੰ ਨਿਕਲ ਚੱਲਦੇ ਆ।
ਠੀਕ ਆ।
ਹੁਣ ਤੂੰ ਆਪਣੀ ਦਵਾਈ ਦੂਈ ਖਾ ਤੇ ਠੀਕ ਹੋ, ਤੈਨੂੰ ਨੂੰ ਕਰਨਾ ਪੈਣਾ ਸਾਰਾ ਕੰਮ ਕਾਰ ਘਰ ਦਾ।
ਕੋਈ ਨਹੀਂ।
ਹਾਂ, ਮੁੰਡਾ ਗਿਆ ਟਿਊਸ਼ਨ ਤੇ ਕਿ ਜਾਂ ਇੱਥੇ ਜੇ?
ਟਿਊਸ਼ਨ ਤੇ ਘੱਲਤਾ ਵਾ ਚਲ ਗਿਆ।
ਨਹੀਂ ਅੱਛਾ ਅੱਛਾ, ਆਪੇ ਚਲ ਗਿਆ ਵਾ?
ਹਾਂਜੀ ਹਾਂਜੀ ਚਲ ਗਿਆ।
ਚੱਲ ਠੀਕ।